Hallelujah, hallelujah. ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਉਹਦੇ ਨਾਮ ਨੂੰ ਮਹਿਮਾ ਦਿੰਦੇ ਹਾਂ। ਥੋੜ੍ਹੇ ਸਮੇਂ ਲਈ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰਦੇ ਹਾਂ। ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ। ਆਪਣੇ ਸਾਰੇ ਵਿਸ਼ੇ, ਆਪਣੀਆਂ ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਤਕਲੀਫਾਂ, ਜੋ ਵੀ ਤੁਹਾਡੇ ਘਰ ਵਿੱਚ ਅੱਜ ਮੁਸ਼ਕਲਾਂ ਆਫਤਾਂ ਆ, ਜੋ ਵੀ ਅੱਜ ਦੇ ਦਿਨ ਵਿੱਚ ਤੁਹਾਡੇ ਘਰਾਂ ਦੇ ਵਿੱਚ ਪਰੇਸ਼ਾਨੀਆਂ, ਅੱਜ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿਓ। ਪਰਮੇਸ਼ਵਰ ਉਹ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਨਗੇ ਔਰ ਤੁਹਾਡੇ ਜੀਵਨਾਂ ਵਿੱਚ ਪਰਮੇਸ਼ਵਰ ਆਪਣੀ ਕਿਰਪਾ ਨੂੰ ਕਰਨਗੇ। ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ। ਤੁਹਾਡੇ ਨਾਂ ਦੀ ਵਡਿਆਈ, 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 ਤੁਹਾਡੇ ਨਾਂ ਦੀ ਵਡਿਆਈ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ, ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ। ਤੁਹਾਡੇ ਲਹੂ ਕੀ ਜੈ, ਤੁਹਾਡੇ ਲਹੂ ਕੀ ਜੈ, ਤੁਹਾਡੇ ਲਹੂ ਕੀ ਜੈ, ਤੁਹਾਡੇ ਲਹੂ ਕੀ ਜੈ, ਤੁਹਾਡੇ ਲਹੂ ਕੀ ਜੈ। ਅਤਿ ਮਹਾਨ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ, ਅਤਿ ਮਹਾਨ ਪਰਮੇਸ਼ਵਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਸਵ ਸਰਵ ਸ਼ਕਤੀਮਾਨ ਪਿਤਾ ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਮੇਰੇ ਸਰਵ ਸ਼ਕਤੀਮਾਨ ਪਿਤਾ ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਸਵਰਗੀ ਪਿਤਾ ਅੱਜ ਦੇ ਦਿਨ ਲਈ, ਅੱਜ ਦੇ ਪਿਆਰੇ ਪਰਮੇਸ਼ਵਰ ਜੀ ਇਸ ਸਮੇਂ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯੇਸੂ ਰਾਜਾ ਮੈਂ ਅੱਜ ਦੇ ਦਿਨ ਲਈ ਪ੍ਰਾਰਥਨਾ ਕਰਦੀ ਹਾਂ। ਕਦੂਸ ਮਿਹਰਬਾਨ, ਅੱਜ ਦੇ ਦਿਨ ਜਿੰਨੇ ਵੀ ਭੈਣ ਭਰਾ ਪਰੇਸ਼ਾਨ ਆ, ਦੁਖੀ ਆ, ਪਿਆਰੇ ਪਰਮੇਸ਼ਵਰ ਜੀ ਜਿੰਨੇ ਵੀ ਅੱਜ ਦੀਆਂ ਦਿਨ ਵਿੱਚ ਤੰਗੀਆਂ ਵਿੱਚ ਫਸੇ ਹੋਏ ਆ, ਮੁਸੀਬਤਾਂ ਵਿੱਚ ਫਸੇ ਹੋਏ ਆ, ਕਿਸੇ ਵੀ ਉਲਝਣਾਂ ਵਿੱਚ ਫਸੇ ਹੋਏ ਆ, ਯੇਸ਼ੂ ਰਾਜਾ ਅੱਜ ਦਾ ਦਿਨ ਇਹਨਾਂ ਲਈ ਇੱਕ ਬਰਕਤ ਭਰਿਆ ਹੋਵੇ, ਆਸ਼ੀਸ਼ ਭਰਿਆ ਹੋਵੇ, ਛੁਟਕਾਰੇ ਵਾਲਾ ਹੋਵੇ। ਪਿਆਰੇ ਪਰਮੇਸ਼ਵਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅੱਜ ਦੀ ਪ੍ਰਾਰਥਨਾ ਪਿਆਰੇ ਪਰਮੇਸ਼ਵਰ, ਅੱਜ ਦੇ ਦਿਨ ਜਿੰਨੇ ਭੈਣ ਭਰਾ ਇਹ ਸੁਣਨ ਪਿਆਰੇ ਪਰਮੇਸ਼ਵਰ, ਇਹਨਾਂ ਦੇ ਜੀਵਨ ਵਿੱਚ ਆਪਣੇ ਚਮਤਕਾਰ ਨੂੰ ਕਰੋ ਪਿਆਰੇ ਪਰਮੇਸ਼ਵਰ ਜੀ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ ਨੂੰ ਭਰਪੂਰ ਕਰੋ ਪਿਆਰੇ ਪਰਮੇਸ਼ਵਰ, ਇਹਨਾਂ ਦੇ ਜੀਵਨ ਬਦਲ ਜਾਣ ਪਿਆਰੇ ਪਰਮੇਸ਼ਵਰ, ਤੁਹਾਡੀ ਕਿਰਪਾ ਦੇ ਦੁਆਰਾ ਇਹਨਾਂ ਦੇ ਜੀਵਨ ਬਦਲ ਜਾਣ ਮੇਰੇ ਯਿਸੂ ਰਾਜਾ। ਤੁਹਾਡਾ ਹੀ ਸ਼ੁਕਰ ਹੋ, ਤੁਹਾਡਾ ਹੀ ਸ਼ੁਕਰ ਹੋ, ਤੁਹਾਡਾ ਹੀ ਸ਼ੁਕਰ ਹੋ, ਤੁਹਾਡਾ ਹੀ ਸ਼ੁਕਰ ਹੋ, ਤੁਹਾਡਾ ਹੀ ਸ਼ੁਕਰ ਹੋ ਜੀ। ਯੀਸ਼ੂ ਰਾਜਾ ਤੁਹਾਡਾ ਧੰਨਵਾਦ, ਯੀਸ਼ੂ ਰਾਜਾ ਤੁਹਾਡਾ ਧੰਨਵਾਦ, ਯੀਸ਼ੂ ਰਾਜਾ ਤੁਹਾਡਾ ਧੰਨਵਾਦ। ਮੇਰੇ ਕਦੂਸ ਮਿਹਰਬਾਨ ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਮੇਰੇ ਕਦੂਸ ਮਿਹਰਬਾਨ ਤੁਹਾਡਾ ਸ਼ੁਕਰ ਕਰਦੀ ਹਾਂ। ਯਿਸੂ ਰਾਜਾ ਜਿੰਨੇ ਵੀ ਅੱਜ ਦੀ ਪ੍ਰਾਰਥਨਾ ਸੁਣਨੇ ਵਿਸ਼ਵਾਸ ਕਰਨ ਕਿ ਸਾਡਾ ਪਰਮੇਸ਼ਵਰ ਅੱਜ ਦੇ ਦਿਨ ਸਾਡੇ ਸਾਰੇ ਬੰਧਨ ਤੋੜੇਗਾ, ਇਹ ਵਿਸ਼ਵਾਸ ਕਰਨ ਕਿ ਅੱਜ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋਵੇਗਾ। ਪਿਆਰੇ ਪਰਮੇਸ਼ਵਰ ਜੀ ਜਿੰਨੇ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣਨ ਯਿਸੂ ਰਾਜਾ, ਇਹ ਜਾਣਨ ਕਿ ਸੱਚਮੁੱਚ ਸਾਡਾ ਪਰਮੇਸ਼ਵਰ ਅੱਜ ਦੇ ਦਿਨ ਪਿਆਰੇ ਪਰਮੇਸ਼ਵਰ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰਨਗੇ।
ਸਾਡੀਆਂ ਸਾਰੀਆਂ ਹੀ ਦੁੱਖਾਂ ਭਰੀ ਜ਼ਿੰਦਗੀ ਅੱਜ ਤੁਹਾਡੇ ਨਾਂ ਦੇ ਦੁਆਰਾ ਸੁਖਦਾਇਕ ਹੋਵੇਗੀ। ਯਿਸੂ ਰਾਜਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਰਾਜਾ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਤੁਹਾਡੀ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੇ। ਤੁਹਾਡੀ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਉਹ ਸਾਰੇ ਬੰਧਨ ਆਪਣੀ ਪਵਿੱਤਰ ਆਤਮਾ ਦੇ ਦੁਆਰਾ ਪਿਆਰੇ ਪਰਮੇਸ਼ਵਰ ਭਸਮ ਕਰੋ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ, ਇਹਨਾਂ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਰਿਹਾਈ ਆ ਜਾਏ ਮੇਰੇ ਸਵਰਗੀ ਪਿਤਾ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਅੱਤ ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸਵਰਗੀ ਪਿਤਾ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਸਵਰਗੀ ਪਿਤਾ, ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ। ਤੁਹਾਡੇ ਲਹੂ ਕੀ ਜੈ, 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 ਤੁਹਾਡੇ ਲਹੂ ਕੀ ਜੈ। Hallelujah, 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 hallelujah. ਵਡਿਆਈ ਹੋ, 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 ਵਡਿਆਈ ਹੋ। ਮਹਿਮਾ ਦੇ ਜੋਗੇ ਪਰਮੇਸ਼ਵਰ, ਮਹਿਮਾ ਦੇ ਜੋਗੇ ਪਰਮੇਸ਼ਵਰ, ਮਹਿਮਾ ਦੇ ਜੋਗੇ ਪਰਮੇਸ਼ਵਰ, ਮਹਿਮਾ ਦੇ ਜੋਗੇ ਪਰਮੇਸ਼ਵਰ। ਅਦਭੁਤ ਕਾਰਯ ਕਰੋ, ਅਦਭੁਤ ਕਾਰਯ ਕਰੋ, ਅਦਭੁਤ ਕਾਰਯ ਕਰੋ, ਅਦਭੁਤ ਕਾਰਯ ਕਰੋ, ਅਦਭੁਤ ਕਾਰਯ ਕਰੋ ਯੀਸ਼ੂ ਰਾਜਾ। ਅੱਜ ਦਾ ਦਿਨ ਇਹਨਾਂ ਲਈ ਛੁਟਕਾਰੇ ਦਾ ਦਿਨ ਹੋਵੇ, ਅੱਜ ਦਾ ਦਿਨ ਇਹਨਾਂ ਲਈ ਛੁਟਕਾਰੇ ਦਾ ਦਿਨ ਹੋਵੇ, ਅੱਜ ਦਾ ਦਿਨ ਇਹਨਾਂ ਲਈ ਆਨੰਦ ਦਾ ਭਰਿਆ ਹੋਵੇ, ਅੱਜ ਦਾ ਦਿਨ ਇਹਨਾਂ ਲਈ ਇੱਕ ਆਨੰਦ ਭਰਿਆ ਹੋਵੇ ਪਿਆਰੇ ਪਰਮੇਸ਼ਵਰ ਜੀ। ਉਹ ਆਨੰਦ ਜੋ ਤੁਹਾਡੇ ਕੋਲ ਆ, ਉਹ ਸ਼ਾਂਤੀ ਜੋ ਤੁਹਾਡੇ ਕੋਲ ਆ, ਉਹ ਤਸੱਲੀ ਜੋ ਤੁਹਾਡੇ ਕੋਲ ਆ ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੋ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੋ ਪਿਆਰੇ ਪਰਮੇਸ਼ਵਰ। ਅੱਜ ਦਾ ਦਿਨ ਇਹਨਾਂ ਲਈ ਇੱਕ ਬਰਕਤ ਔਰ ਆਸ਼ੀਸ਼ ਭਰਿਆ ਹੋਵੇ ਯਿਸੂ ਰਾਜਾ। ਅੱਜ ਦਾ ਦਿਨ ਇਹਨਾਂ ਲਈ ਛੁਟਕਾਰੇ ਵਾਲਾ ਹੋਵੇ, ਅੱਜ ਦਾ ਦਿਨ ਇਹਨਾਂ ਲਈ ਆਜ਼ਾਦੀ ਵਾਲਾ ਹੋਵੇ ਪਿਆਰੇ ਪਰਮੇਸ਼ਵਰ। ਇਸ ਪ੍ਰਾਰਥਨਾ ਦੇ ਦੁਆਰਾ ਇਹਨਾਂ ਦੇ ਸਾਰੇ ਬੰਧਨ ਤੋੜੇ ਜਾਣ। ਇਸ ਪ੍ਰਾਰਥਨਾ ਦੇ ਦੁਆਰਾ ਪਿਆਰੇ ਪਰਮੇਸ਼ਵਰ ਇਹਨਾਂ ਦੇ ਕਾਰੋਬਾਰ ਜੋ ਬੰਦ ਆ ਪਿਆਰੇ ਪਰਮੇਸ਼ਵਰ, ਇਸ ਪ੍ਰਾਰਥਨਾ ਦੇ ਦੁਆਰਾ ਉਹ ਸਾਰੇ ਕਾਰੋਬਾਰ ਪਿਆਰੇ ਪਰਮੇਸ਼ਵਰ ਆਸ਼ੀਸ਼ਿਤ ਹੋਣ ਪਿਆਰੇ ਪਰਮੇਸ਼ਵਰ, ਬਰਕਤ ਭਰੇ ਹੋਣ ਪਿਆਰੇ ਪਰਮੇਸ਼ਵਰ, ਫਲਵੰਤ ਹੋਣ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਕਦੂਸ ਮਿਹਰਬਾਨ, ਇਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦਿਓ, ਇਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦਿਓ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਅੱਜ ਦੇ ਦਿਨ ਜਿੰਨੇ ਭੈਣ ਭਰਾ ਬਿਮਾਰ ਆ ਯੀਸ਼ੂ ਰਾਜਾ, ਉਹਨਾਂ ਨੂੰ ਤੰਦਰੁਸਤੀ ਮੁਹੱਈਆ ਕਰੋ, ਉਹਨਾਂ ਨੂੰ ਤੰਦਰੁਸਤੀ ਮੁਹੱਈਆ ਕਰੋ, ਉਹਨਾਂ ਦੇ ਬਿਮਾਰੀਆਂ ਦੇ ਬਿਸਤਰਿਆਂ ਨੂੰ ਪਲਟ ਕੇ ਤੰਦਰੁਸਤੀ ਮੁਹੱਈਆ ਕਰੋ ਯੀਸ਼ੂ ਰਾਜਾ, ਤਾਂ ਜੋ ਪਿਆਰੇ ਪਰਮੇਸ਼ਵਰ ਆਪਣੇ ਜੀਵਨ ਤੋਂ ਤੁਹਾਡੇ ਨਾਂ ਨੂੰ ਮਹਿਮਾ ਦੇਣ, ਕਿਉਂਕਿ ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ, ਤੁਸੀਂ ਸਤੂਤੀਆਂ ਦੇ ਜੋਗੇ ਪਰਮੇਸ਼ਵਰ ਹੋ। ਤੁਸੀਂ ਸਵਰਗ ਵਿੱਚ ਬੈਠੇ ਬਿਰਾਜਮਾਨ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਜੀ। ਇੱਕ ਇੱਕ ਹਿਰਦੇ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਇੱਕ ਇੱਕ ਹਿਰਦੇ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਹਰ ਰੂਹ ਤੁਹਾਡੇ ਸਵਰਗ ਰਾਜ ਲਈ ਤਿਆਰ ਕੀਤੀ ਜਾਵੇ ਮੇਰੇ ਯਿਸੂ ਰਾਜਾ। ਹਰ ਰੂਹ ਤੁਹਾਡੇ ਸਵਰਗ ਰਾਜ ਲਈ ਤਿਆਰ ਕੀਤੀ ਜਾਵੇ ਮੇਰੇ ਪਵਿੱਤਰ ਪਰਮੇਸ਼ਵਰ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਵਡਿਆਈਆਂ ਦੇ ਜੋਗੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਵਡਿਆਈਆਂ ਦੇ ਜੋਗੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਜੀ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ। ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯਿਸੂ ਰਾਜਾ। ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਜਾਨ ਤੁਹਾਡੇ ਨਾਂ ਦੇ ਵਿੱਚ ਬਚਾਈ ਜਾਵੇ। ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਜਾਨ ਤੁਹਾਡੇ ਨਾਂ ਦੇ ਵਿੱਚ ਬਚਾਈ ਜਾਵੇ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਜ਼ਿੰਦੇ ਯਹੋਵਾ ਪਰਮੇਸ਼ਵਰ ਹੋ। ਕਿਉਂ ਜੋ ਤੁਸੀਂ ਜਿੰਦੇ ਯਹੋਵਾ ਪਰਮੇਸ਼ਵਰ ਹੋ। ਤੁਸੀਂ ਸਾਡੇ ਪਿਆਰੇ ਪਰਮੇਸ਼ਵਰ ਜੀ, ਇਸ ਜ਼ਮੀਨ ਦੇ ਆਸਮਾਨ ਦੇ ਮਾਲਿਕ ਔਰ ਖਾਲਿਕ ਹੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡੀ ਕਿਰਪਾ ਹੋ, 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 ਤੁਹਾਡੀ ਕਿਰਪਾ ਹੋ। ਸਭ ਜਾਣੇ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਰਿਸੀਵ ਕਰੀਏ। ਸਭ ਜਾਣੇ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ 'ਚ ਰਿਸੀਵ ਕਰੀਏ। ਅੱਜ ਸਾਰੇ ਬੰਧਨ ਪਰਮੇਸ਼ਵਰ ਆਪਣੀ ਸਾਮਰਥ ਦੇ ਦੁਆਰਾ ਤੋੜਨਗੇ। ਅੱਜ ਇਸ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰਨਗੇ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਪਰਮੇਸ਼ਵਰ ਆਪਣੀ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਉਹ ਸਾਰੀਆਂ ਹੀ ਉਲਝਣਾਂ, ਉਹ ਸਾਰੀਆਂ ਹੀ ਆਫਤਾਂ, ਉਹ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ, ਉਹ ਹਰ ਤਰ੍ਹਾਂ ਦੇ ਦੁਸ਼ਟ ਦੇ ਬੰਧਨਾਂ ਨੂੰ ਭਸਮ ਕਰਨਗੇ। ਕਦੂਸ ਮਿਹਰਬਾਨ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੈਂ ਕਦੂਸ ਮਿਹਰਬਾਨ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੇਰੇ ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ। ਤੁਹਾਡੀ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੇ। ਤੁਹਾਡੀ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੇ। ਤੁਹਾਡੇ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੇ ਯਿਸੂ ਜੀ। ਤੁਹਾਡਾ ਸ਼ੁਕਰ ਹੋ, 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 ਤੁਹਾਡਾ ਸ਼ੁਕਰ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਤੁਹਾਡਾ ਧੰਨਵਾਦ ਕਰਦੇ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਮੇਰੇ ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਹੋ। ਮੇਰੇ ਸਰਵ ਸ਼ਕਤੀਮਾਨ ਪਿਤਾ ਜੀ, ਤੁਹਾਡਾ ਸ਼ੁਕਰ ਹੋ। ਮੇਰੇ ਸਰਵ ਸ਼ਕਤੀਮਾਨ ਪਿਤਾ ਜੀ, ਤੁਹਾਡਾ ਸ਼ੁਕਰ ਹੋ। ਧੰਨਵਾਦ ਹੋ, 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 ਧੰਨਵਾਦ ਹੋ। ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ। Hallelujah, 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 hallelujah.
Hallelujah, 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 hallelujah. ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਸ਼ੁਕਰ ਕਰਦੀ ਹਾਂ। ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਤੁਹਾਡੇ ਨਾਂ ਦੀ ਵਡਿਆਈ, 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 ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ। ਅਤਿ ਮਹਾਨ ਪਰਮੇਸ਼ਵਰ, ਅਤਿ ਮਹਾਨ ਪਰਮੇਸ਼ਵਰ, ਅਤਿ ਮਹਾਨ ਪਰਮੇਸ਼ਵਰ, ਅਤਿ ਮਹਾਨ ਪਰਮੇਸ਼ਵਰ। ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ, ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ, ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ, ਯਿਸੂ ਜੀ ਤੁਹਾਡਾ ਹੀ ਧੰਨਵਾਦ ਹੋ। ਪਿਆਰੇ ਪਰਮੇਸ਼ਵਰ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਅਜੀਬ ਅਚੰਭੇ ਕਾਰਯ ਕਰਨ ਵਾਲੇ ਤੁਸੀਂ ਪਰਮੇਸ਼ਵਰ ਹੋ, ਅਜੀਬ ਅਚੰਭੇ ਕਾਰਯ ਕਰਨ ਵਾਲੇ ਤੁਸੀਂ ਪਰਮੇਸ਼ਵਰ ਹੋ। ਤੁਸੀਂ ਅੰਨ੍ਹਿਆਂ ਨੂੰ ਅੱਖਾਂ ਦੇਣ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਤੁਸੀਂ ਰੋਗੀਆਂ ਨੂੰ ਚੰਗਿਆਂ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ, ਗੁੰਗਿਆਂ ਨੂੰ ਬੋਲਣ ਦੀ ਸਾਮਰਥ ਦੇਣ ਵਾਲੇ ਪਰਮੇਸ਼ਵਰ ਹੋ। ਹਰ ਇੱਕ ਰੋਗ ਨੂੰ ਤੁਸੀਂ ਖਿਮਾ ਕਰਨ ਵਾਲੇ ਪਰਮੇਸ਼ਵਰ ਹੋ। ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਬੋਲਿਆਂ ਨੂੰ ਪਿਆਰੇ ਪਰਮੇਸ਼ਵਰ ਸੁਣਨ ਦੀ ਸ਼ਕਤੀ ਦੇਣ ਵਾਲੇ ਪਰਮੇਸ਼ਵਰ ਹੋ, ਕੋੜੀਆਂ ਨੂੰ ਸ਼ੁੱਧ ਕਰਨ ਦੀ ਸਾਮਰਥ ਦੇਣ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਮੁਰਦਿਆਂ ਨੂੰ ਜਿਉਂਦਿਆਂ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਤੁਸੀਂ ਜ਼ਮੀਨ ਅਸਮਾਨ ਬਣਾਉਣ ਵਾਲੇ ਪਰਮੇਸ਼ਵਰ ਹੋ। ਤੁਸੀਂ ਸਭ ਕੁਝ ਕਰਨ ਦੀ ਹਿੰਮਤ ਔਰ ਤਾਕਤ ਰੱਖਣ ਵਾਲੇ ਪਰਮੇਸ਼ਵਰ ਹੋ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ। ਯਿਸੂ ਨਾਂ ਦੇ ਦੁਆਰਾ ਜਿਨ੍ਹਾਂ ਦੇ ਜੀਵਨਾਂ 'ਚ ਆਜ਼ਾਦੀ ਆ ਜੇ, ਯਿਸੂ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ 'ਚ ਅਜੀਬ ਅਚੰਭੇ ਮੌਜਜ਼ੇ ਕੀਤੇ ਜਾਣ। ਯਿਸੂ ਨਾਮ ਦੇ ਦੁਆਰਾ ਜਿਨ੍ਹਾਂ ਦੇ ਜੀਵਨਾਂ 'ਚ ਰਿਹਾਈ ਆ ਜੇ, ਯਿਸੂ ਨਾਮ ਦੇ ਦੁਆਰਾ ਜਿਨ੍ਹਾਂ ਦੇ ਜੀਵਨਾਂ 'ਚ ਉਹ ਕੰਮ ਕੀਤੇ ਜਾਣ ਜੋ ਵਰਿਆਂ ਤੋਂ ਰੁਕੇ ਹੋਏ ਆ। ਯਿਸੂ ਨਾਮ ਦੇ ਦੁਆਰਾ ਜਿਨ੍ਹਾਂ ਦੇ ਜੀਵਨਾਂ 'ਚ ਉਹ ਬਿਮਾਰੀਆਂ ਜਾਂਦੀਆਂ ਰਹਿਣ ਜੋ ਵਰਿਆਂ ਤੋਂ ਲੱਗੀਆਂ ਹੋਈਆਂ। ਯਿਸੂ ਨਾਮ ਦੇ ਦੁਆਰਾ ਜਿਨ੍ਹਾਂ ਦੇ ਜੀਵਨਾਂ ਵਿੱਚ ਉਹ ਬਰਕਤ ਔਰ ਆਸ਼ੀਸ਼ ਆ ਜੇ ਜੋ ਸਦੀਆਂ ਤੋਂ ਜਿਨ੍ਹਾਂ ਦੇ ਰਸਤੇ ਬੰਦ ਆ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਨਾਂ ਦੇ ਦੁਆਰਾ, ਯਿਸੂ ਨਾਂ ਦੇ ਦੁਆਰਾ, ਯਿਸੂ ਨਾਂ ਦੇ ਦੁਆਰਾ, ਕਿਉਂਕਿ ਪਿਆਰੇ ਪਰਮੇਸ਼ਵਰ ਤੁਹਾਡੇ ਵਚਨ ਵਿੱਚ ਲਿਖਿਆ, ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ। ਸਵਰਗੀ ਪਿਤਾ, ਇਹ ਵਿਸ਼ਵਾਸ ਕਰਨ ਕਿ ਅੱਜ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਸਭ ਕੁਝ ਮੁਹੱਈਆ ਕੀਤਾ। ਅੱਜ ਇਹ ਵਿਸ਼ਵਾਸ ਕਰਨ ਪਰਮੇਸ਼ਵਰ ਨੇ ਸਾਡੇ ਜੀਵਨਾਂ 'ਚੋਂ ਬੰਧਨਾਂ ਨੂੰ ਤੋੜ ਦਿੱਤਾ। ਇਹ ਵਿਸ਼ਵਾਸ ਕਰਨ ਅੱਜ ਸਾਡੀਆਂ ਬਿਮਾਰੀਆਂ ਜਾਂਦੀਆਂ ਰਹੀਆਂ। ਇਹ ਵਿਸ਼ਵਾਸ ਕਰਨ ਪ੍ਰਭੂ ਯਿਸੂ ਨਾਂ ਦੇ ਦੁਆਰਾ ਸਾਡੇ ਕਾਰੋਬਾਰਾਂ ਉੱਤੇ ਆਸ਼ੀਸ਼ ਆਈ ਆ। ਇਹ ਵਿਸ਼ਵਾਸ ਕਰਨ ਸਾਡੇ ਜੀਵਨਾਂ ਵਿੱਚ ਅੱਜ ਯਿਸੂ ਨਾਂ ਦੇ ਦੁਆਰਾ ਆਜ਼ਾਦੀ ਆਈ ਆ। ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। Hallelujah, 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 hallelujah.
ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਤੁਹਾਡੇ ਲਹੂ ਕੀ ਜੈ, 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 ਤੁਹਾਡੇ ਲਹੂ ਕੀ ਜੈ। ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ। ਸਦਰਕ ਮੇਸ਼ਕ ਅਬਦਨਗੋ ਦੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਭੱਠੀਆਂ ਦੇ ਤਾਅ ਨੂੰ ਠੰਡੇ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜੇਲ੍ਹਾਂ ਦੀਆਂ ਨੀਹਾਂ ਨੂੰ ਹਿਲਾਉਣ ਵਾਲੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਿਆਰੇ ਪਰਮੇਸ਼ਵਰ, ਸਮੁੰਦਰ ਨੂੰ ਦੋ ਹਿੱਸੇ ਕਰਨ ਵਾਲੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਸੀਂ ਅਜ਼ ਅਜੀਬ ਔਰ ਅਚੰਭੇ ਮੌਜਜ਼ੇ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਅਠੱਤੀਆਂ ਸਾਲਾਂ ਦੇ ਰੋਗੀ ਨੂੰ ਚੰਗਿਆਂ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਬਾਰਾਂ ਸਾਲਾਂ ਦੀ ਰੋਗਨ ਨੂੰ ਸ਼ਿਫਾ ਦੇਣ ਵਾਲੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਅੱਜ ਸਭ ਜਨ ਵਿਸ਼ਵਾਸ ਕਰਨ ਯਿਸੂ ਰਾਜਾ, ਅੱਜ ਸਭ ਜਨ ਵਿਸ਼ਵਾਸ ਕਰਨ ਪਿਆਰੇ ਪਰਮੇਸ਼ਵਰ। ਤੁਹਾਡੀ ਕੋਈ ਕੰਨ ਨਹੀਂ ਭਾਰੀ ਜੋ ਤੁਸੀਂ ਇਹਨਾਂ ਦੀ ਦੁਹਾਈ ਨੂੰ ਨਾ ਸੁਣ ਸਕਣ। ਪਿਆਰੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਹਨਾਂ ਦੀਆਂ ਪ੍ਰਾਰਥਨਾਵਾਂ ਤੁਹਾਡੇ ਸਵਰਗ ਰਾਜ ਵਿੱਚ ਪਹੁੰਚਣ ਯਿਸੂ ਜੀ, ਇਹਨਾਂ ਦੀਆਂ ਪ੍ਰਾਰਥਨਾਵਾਂ ਤੁਹਾਡੇ ਸਵਰਗ ਰਾਜ ਵਿੱਚ ਪਹੁੰਚਣ ਪਿਆਰੇ ਪਰਮੇਸ਼ਵਰ। ਤੁਸੀਂ ਉੱਤਰ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਉੱਤਰ ਦੇਣ ਵਾਲੇ ਪਰਮੇਸ਼ਵਰ ਹੋ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ। ਜਿੰਦੇ ਯਹੋਵਾ ਪਰਮੇਸ਼ਵਰ, ਜਿੰਦੇ ਯਹੋਵਾ ਪਰਮੇਸ਼ਵਰ, ਜਿੰਦੇ ਯਹੋਵਾ ਪਰਮੇਸ਼ਵਰ, ਜਿੰਦੇ ਯਹੋਵਾ ਪਰਮੇਸ਼ਵਰ। ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਆਪਣੇ ਵਾਅਦਿਆਂ ਨੂੰ ਸਾਡੇ ਜੀਵਨ 'ਚ ਪੂਰਿਆਂ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਤੁਸੀਂ ਵਫਾਦਾਰ ਪਰਮੇਸ਼ਵਰ ਹੋ ਮੇਰੇ ਸਵਰਗੀ ਪਿਤਾ, ਤੁਸੀਂ ਵਫਾਦਾਰ ਪਰਮੇਸ਼ਵਰ ਹੋ ਮੇਰੇ ਸਵਰਗੀ ਪਿਤਾ, ਤੁਸੀਂ ਵਫਾਦਾਰ ਪਰਮੇਸ਼ਵਰ ਹੋ ਮੇਰੇ ਯਿਸੂ ਰਾਜਾ, ਤੁਸੀਂ ਵਫਾਦਾਰ ਪਰਮੇਸ਼ਵਰ ਹੋ ਯਿਸੂ ਰਾਜਾ। ਜੇ ਇਨਸਾਨ ਤੁਹਾਡੇ ਨਾਲ ਵਫਾਦਾਰ ਹੋ, ਉਸ ਇਨਸਾਨ ਦੇ ਨਾਲ ਤੁਸੀਂ ਵਫਾਦਾਰ ਹੋ। ਕਦੂਸ ਮਿਹਰਬਾਨ, ਜਿੰਨੇ ਅਜੇ ਪ੍ਰਾਰਥਨਾ ਨੂੰ ਸੁਣਨ, ਉਹ ਤੁਹਾਡੇ ਨਾਂ ਦੇ ਦੁਆਰਾ ਵਫਾਦਾਰ ਬਣ ਜਾਣ ਪਿਆਰੇ ਪਰਮੇਸ਼ਵਰ। ਤੁਹਾਡੇ ਨਾਲ ਉਹਨਾਂ ਦਾ ਗੂੜਾ ਰਿਸ਼ਤਾ ਜੁੜ ਜੇ ਪਿਆਰੇ ਪਰਮੇਸ਼ਵਰ। ਇਹਨਾਂ ਨੂੰ ਆਪਣੇ ਵਚਨਾਂ ਦੇ ਅਨੁਸਾਰ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ, ਆਪਣੇ ਹੁਕਮਾਂ ਨੂੰ ਮੰਨਣ ਦੀ ਇਹਨਾਂ ਨੂੰ ਹਿੰਮਤ ਔਰ ਤਾਕਤ ਬਖਸ਼ ਦਿਓ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਇਹ ਵਫਾਦਾਰ ਹੋ ਜਾਣ ਪਿਆਰੇ ਪਰਮੇਸ਼ਵਰ।
ਤਾਂ ਜੋ ਇਹਨਾਂ ਦੀ ਵਫਾਦਾਰੀ ਦੇ ਦੁਆਰਾ ਪਿਆਰੇ ਪਰਮੇਸ਼ਵਰ ਤੁਸੀਂ ਇਹਨਾਂ ਦੇ ਜੀਵਨਾਂ ਉੱਤੇ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ। ਇਹਨਾਂ ਦੀ ਵਫਾਦਾਰੀ ਦੇ ਦੁਆਰਾ ਇਹਨਾਂ ਦੇ ਜੀਵਨਾਂ ਉੱਤੇ ਤੁਹਾਡੀ ਆਸ਼ੀਸ਼ ਹੋਵੇ ਯਿਸੂ ਰਾਜਾ। ਇਹਨਾਂ ਨੂੰ ਵਫਾਦਾਰ ਬਣਾਓ ਪਿਆਰੇ ਪਰਮੇਸ਼ਵਰ, ਆਪਣੇ ਨਾਂ ਦੇ ਦੁਆਰਾ ਕਾਮਲ ਕਰੋ ਯਿਸੂ ਜੀ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਤੁਹਾਡੀ ਕਿਰਪਾ ਇਹਨਾਂ ਦੇ ਜੀਵਨਾਂ ਉੱਤੇ ਹੋਵੇ, ਤੁਹਾਡੀ ਕਿਰਪਾ ਇਹਨਾਂ ਦੇ ਜੀਵਨਾਂ ਉੱਤੇ ਹੋਵੇ ਮੇਰੇ ਜਿੰਦੇ ਯਹੋਵਾ ਪਰਮੇਸ਼ਵਰ। ਤੁਹਾਡੀ ਕਿਰਪਾ ਇਹਨਾਂ ਦੇ ਜੀਵਨਾਂ ਉੱਤੇ ਹੋਵੇ ਯਿਸੂ ਰਾਜਾ। ਤੁਹਾਡਾ ਸ਼ੁਕਰ ਹੋ, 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 ਤੁਹਾਡਾ ਸ਼ੁਕਰ ਹੋ ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ। ਜਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੀ ਹਾਂ। ਜਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡੇ ਲਹੂ ਕੀ ਜੈ, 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 ਲਹੂ ਕੀ ਜੈ। ਤੁਹਾਡਾ ਹੀ ਧੰਨਵਾਦ ਹੋ, ਤੁਹਾਡਾ ਹੀ ਧੰਨਵਾਦ ਹੋ, ਤੁਹਾਡਾ ਹੀ ਧੰਨਵਾਦ ਹੋ, ਤੁਹਾਡਾ ਹੀ ਧੰਨਵਾਦ ਹੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਫਜ਼ਲ ਹੋਵੇ ਇਹਨਾਂ ਦੇ ਜੀਵਨਾਂ ਉੱਤੇ, ਤੁਹਾਡਾ ਫਜ਼ਲ ਹੋਵੇ ਪਿਆਰੇ ਪਰਮੇਸ਼ਵਰ। ਅੱਜ ਜਿੰਨੀਆਂ ਪ੍ਰਾਰਥਨਾਵਾਂ ਯਿਸੂ ਰਾਜਾ ਜਿੰਨਿਆਂ ਲਈ ਕੀਤੀਆਂ ਗਈਆਂ ਪਿਆਰੇ ਪਰਮੇਸ਼ਵਰ ਜੀ, ਇਹ ਸਾਰੀਆਂ ਪ੍ਰਾਰਥਨਾਵਾਂ ਤੁਹਾਡੇ ਸਵਰਗ ਰਾਜ ਵਿੱਚ ਕਬੂਲ ਕੀਤੀਆਂ ਜਾਣ ਯਿਸੂ ਰਾਜਾ। ਅੱਜ ਦਾ ਦਿਨ ਇਹਨਾਂ ਲਈ ਇੱਕ ਬਰਕਤ ਭਰਿਆ ਹੋਵੇ, ਅੱਜ ਦਾ ਦਿਨ ਇਹਨਾਂ ਲਈ ਆਸ਼ੀਸ਼ ਭਰਿਆ ਹੋਵੇ, ਅੱਜ ਦਾ ਦਿਨ ਇਹਨਾਂ ਲਈ ਛੁਟਕਾਰੇ ਵਾਲਾ ਹੋਵੇ ਪਿਆਰੇ ਪਰਮੇਸ਼ਵਰ ਜੀ। ਆਪਣੇ ਕੰਮਾਂ ਨੂੰ ਇਹਨਾਂ ਦੇ ਜੀਵਨਾਂ ਵਿੱਚ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ, ਤਾਂ ਜੋ ਇਹ ਸਭ ਜਨ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ, ਤਾਂ ਜੋ ਇਹ ਸਭ ਜਨ ਤੁਹਾਡੇ ਨਾਂ ਨੂੰ ਆਰਾਧਨਾ ਦੇ ਸਕਣ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਜੀ, ਤੁਸੀਂ ਪਵਿੱਤਰ ਪਰਮੇਸ਼ਵਰ ਹੋ ਯਿਸੂ ਰਾਜਾ। ਇੱਕ ਇੱਕ ਨੂੰ ਪਵਿੱਤਰ ਕਰੋ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਮੈਂ ਇਹੋ ਜਿਹੇ ਭਗਤਾਂ ਨੂੰ ਪਸੰਦ ਕਰਦਾ ਜੋ ਰੂਹ ਔਰ ਸੱਚਾਈ ਦੇ ਨਾਲ ਭਗਤੀ ਕਰਦੇ ਆ। ਸਵਰਗੀ ਪਿਤਾ, ਇਹ ਰੂਹ ਔਰ ਸੱਚਾਈ ਵਾਲੇ ਬਣ ਜਾਣ ਯਿਸੂ ਰਾਜਾ, ਤਾਂ ਜੋ ਇਹ ਤੁਹਾਡੇ ਮਨ ਭਾਂਗੀ ਬਣ ਸਕਣ ਪਿਆਰੇ ਪਰਮੇਸ਼ਰ, ਤਾਂ ਜੇ ਤੁਹਾਡੇ ਮਨ ਭਾਉਂਦੇ ਬਣ ਸਕਣ ਪਿਆਰੇ ਪਰਮੇਸ਼ਰ। ਇਹਨਾਂ ਨੂੰ ਰੂਹ ਸੱਚਾਈ ਵਾਲਾ ਜੀਵਨ ਦੇ ਦੇ ਪਿਆਰੇ ਪਰਮੇਸ਼ਰ, ਕਿਉਂਕਿ ਤੁਸੀਂ ਐਸੇ ਐਸੇ ਭਗਤ ਚਾਹੁੰਦੇ ਹੋ ਯਿਸੂ ਰਾਜਾ। ਤੁਹਾਡਾ ਸ਼ੁਕਰ ਹੋ, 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 ਤੁਹਾਡਾ ਸ਼ੁਕਰ ਹੋ ਸਵਰਗੀ ਪਿਤਾ ਪਿਆਰੇ ਪਰਮੇਸ਼ਵਰ ਜੀ। ਮੈਂ ਉਹ ਭੈਣ ਭਰਾਵਾਂ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ ਜੋ ਫੋਨ ਦੇ ਦੁਆਰਾ ਯਿਸੂ ਰਾਜਾ ਸਾਡੇ ਤੋਂ ਪ੍ਰਾਰਥਨਾਵਾਂ ਕਰਾਉਂਦੇ ਆ, ਵਿਸ਼ੇ ਦਿੰਦੇ ਯਿਸੂ ਰਾਜਾ। ਕਦੂਸ ਮਿਹਰਬਾਨ, ਉਹ ਇੱਕ ਇੱਕ ਭੈਣ ਭਰਾ ਨੂੰ ਛੂਓ, ਇੱਕ ਇੱਕ ਬੱਚੇ ਨੂੰ ਛੂਓ ਯਿਸੂ ਰਾਜਾ, ਨੌਜਵਾਨਾਂ ਨੂੰ ਛੂਓ, ਬਜ਼ੁਰਗਾਂ ਨੂੰ ਛੂਓ ਯਿਸੂ ਰਾਜਾ। ਉਹਨਾਂ ਦੇ ਜੀਵਨਾਂ ਉੱਤੇ ਤੁਹਾਡੀ ਕਿਰਪਾ ਹੋਵੇ, ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਹਮੇਸ਼ਾ ਬਣਿਆ ਰਵੇ। ਜੋ ਵੀ ਉਹਨਾਂ ਦੇ ਪ੍ਰਾਰਥਨਾਵਾਂ ਦੇ ਵਿਸ਼ੇ ਆ ਤੁਸੀਂ ਜਾਣਦੇ ਸਾਮਰਥੀ ਪਿਤਾ, ਹਰ ਇੱਕ ਨੂੰ ਉਹਨਾਂ ਦੇ ਲੋੜ ਦੇ ਅਨੁਸਾਰ ਤੁਸੀਂ ਦੇਣ ਵਾਲੇ ਸਾਮਰਥੀ ਪਿਤਾ ਹੋ ਯਿਸੂ ਰਾਜਾ। ਉਹਨਾਂ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ, ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਕਰੋ ਯਿਸੂ ਰਾਜਾ। ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਬਣੀ ਰਵੇ ਯਿਸੂ ਜੀ। ਤੁਹਾਡਾ ਜਲਾਲ ਉਹਨਾਂ ਦੇ ਜੀਵਨਾਂ 'ਚ ਪ੍ਰਗਟ ਕੀਤਾ ਜਾਏ ਤਾਂ ਜੋ ਤੁਹਾਡੇ ਨਾਂ ਨੂੰ ਮਹਿਮਾ ਦੇਣ ਪਿਆਰੇ ਪਰਮੇਸ਼ਵਰ।
ਅੱਜ ਦੀ ਜਿੰਨੀ ਪ੍ਰਾਰਥਨਾ ਕੀਤੀ ਗਈ ਤੁਹਾਡੇ ਸਵਰਗ ਰਾਜ ਵਿੱਚ ਕਬੂਲ ਕੀਤੀ ਜਾਵੇ ਪਿਆਰੇ ਪਰਮੇਸ਼ਵਰ। ਔਰ ਜਿੰਨੇ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣਨ ਪਿਆਰੇ ਪਰਮੇਸ਼ਵਰ ਜੀ, ਤੁਸੀਂ ਕਿਹਾ ਧੰਨ ਉਹ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਨਹੀਂ, ਜੋ ਸੁਣ ਕੇ ਵਿਸ਼ਵਾਸ ਕਰਦੇ ਯਿਸੂ ਰਾਜਾ। ਜਿੰਨੇ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣ ਕੇ ਵਿਸ਼ਵਾਸ ਕਰਨ ਪਿਆਰੇ ਪਰਮੇਸ਼ਵਰ ਔਰ ਤੁਹਾਡੇ ਵਚਨਾਂ ਨੂੰ ਮੰਨਣ ਯਿਸੂ ਰਾਜਾ, ਉਹਨਾਂ ਦੇ ਜੀਵਨਾਂ ਵਿੱਚ ਬਹੁਤਾਤ ਦੇ ਨਾਲ ਤੁਹਾਡੀ ਕਿਰਪਾ ਹੋਵੇ, ਤੁਹਾਡਾ ਅਨੁਗ੍ਰਹਿ ਹੋਵੇ, ਤੁਹਾਡਾ ਜਲਾਲ ਹੋਵੇ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਮੈਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ, ਆਮੀਨ। ਖੁਦਾ ਦਾ ਸ਼ੁਕਰ ਹੋਵੇ, ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਇਹ ਥੋੜ੍ਹੇ ਜਿਹੇ ਸਮੇਂ ਲਈ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ। ਪਰਮੇਸ਼ਵਰ ਦਾ ਸ਼ੁਕਰ ਹੋਵੇ। ਅੱਜ ਦੀ ਪ੍ਰਾਰਥਨਾ ਜਿੰਨੇ ਭੈਣ ਭਰਾਵਾਂ ਨੇ ਸੁਣੀ ਆ, ਪਰਮੇਸ਼ਵਰ ਤੁਹਾਡੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ ਔਰ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਜੀਵਨਾਂ ਵਿੱਚ ਬਣੀ ਰਵੇ। ਔਰ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਸਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ ਉਹਨਾਂ ਜੀਵਨਾਂ ਵਿੱਚ ਪਰਮੇਸ਼ਵਰ ਆਪਣੀ ਕਿਰਪਾ ਨੂੰ ਪ੍ਰਗਟ ਕਰੇ ਜੋ ਪਰਮੇਸ਼ਵਰ ਤੋਂ ਦੂਰ ਆ ਜਾਂ ਜਿਨ੍ਹਾਂ ਦੇ ਜੀਵਨਾਂ ਵਿੱਚ ਪਰੇਸ਼ਾਨੀਆਂ ਆ ਜਾਂ ਕੋਈ ਵੀ ਤੰਗੀਆਂ ਆ ਜਾਂ ਘਰਾਂ ਦੀਆਂ ਪ੍ਰੋਬਲਮਾਂ ਆ ਜਾਂ ਫਾਈਨੈਂਸ਼ਲੀ ਪ੍ਰੋਬਲਮਸ ਆ, ਪਰਮੇਸ਼ਵਰ ਉਹਨਾਂ ਦੇ ਜੀਵਨਾਂ ਵਿੱਚ ਉਹ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੇ। ਤੁਸੀਂ ਜਿੰਨਾ ਪਰਮੇਸ਼ਵਰ ਦੇ ਵਚਨ ਨੂੰ ਫੈਲਾਓਗੇ, ਪਰਮੇਸ਼ਵਰ ਓਨੀ ਤੁਹਾਡੇ ਉੱਤੇ ਦਇਆ ਔਰ ਕਿਰਪਾ ਕਰੇਗਾ ਔਰ ਤੁਹਾਡੇ ਘਰਾਂ ਵਿੱਚ ਵਾਧਾ ਕਰੇਗਾ ਔਰ ਤੁਹਾਡੇ ਘਰਾਂ ਵਿੱਚੋਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰੇਗਾ ਔਰ ਪਰਮੇਸ਼ਵਰ ਆਪਣੀ ਕਿਰਪਾ ਹਮੇਸ਼ਾ ਤੁਹਾਡੇ ਜੀਵਨਾਂ ਉੱਤੇ ਬਣਾਈ ਰੱਖੇਗਾ। ਖੁਦਾ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇ, ਖੁਦਾ ਤੁਹਾਨੂੰ ਕਿਰਪਾ ਬਣਾਈ ਰੱਖੇ ਔਰ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਵਾਧਾ ਕਰੇ। ਆਮੀਨ।